ਵੀਰ ਹਰਜਿੰਦਰ ਡੀਜੇ, ਇਹ ਮੁੰਡੇ ਦੇ ਡੀਜੇ ਦੇ ਸਾਊਂਡ ਆ ਗਏ ਤੇ ਆਹ ਮੁੰਡੇ ਨੇ ਫਲਾਵਰ ਵਾਲੀ ਜਿਹੜੀ ਡੈਕੋਰੇਸ਼ਨ ਆ ਹਰਜਿੰਦਰ ਨੇ ਕੀਤੀ ਹੈਗੀ ਗੁਰਦੁਆਰਾ ਸਾਹਿਬ 'ਚ ਬਿਲਕੁਲ ਫ੍ਰੀ। ਮਿੱਤਰ ਬੇਲਿਆਂ ਨੂੰ ਮੇਰੇ ਵੱਲੋਂ ਸਤਿ ਸ੍ਰੀ ਅਕਾਲ। ਅੱਜ ਆਪਾਂ ਗੁਰਦੁਆਰਾ ਸਾਹਿਬ ਵਿੱਚ ਰਾਤ ਨੂੰ ਇੱਕ ਵਜੇ ਪ੍ਰਕਾਸ਼ ਹੋਣਾ ਤੇ ਆਪਾਂ ਗੁਰਦੁਆਰਾ ਸਾਹਿਬ ਦੀ ਸਾਫ਼ ਸਫਾਈ ਕਰ ਰਹੇ ਹਾਂਗੇ ਤੇ ਆਪਣਾ ਭਰਾ ਹਰਜਿੰਦਰ ਡੀਜੇ ਜਿਹੜਾ ਮੁੰਡਾ ਸਾਹਮਣੇ ਜਾਂਦਾਗਾ, ਇਹਨੇ ਫਲਾਵਰ ਦੀ ਡੈਕੋਰੇਸ਼ਨ ਸਾਰੀ ਇਹਨੇ ਕਰੀ ਆ ਗੁਰਦੁਆਰੇ ਦੀ। ਬਹੁਤ ਹੀ ਮਿਹਨਤੀ ਬੰਦਾ ਇਹ, ਵਿਆਹਾਂ ਵੂਹਾਂ ਦੇ ਡੀਜੇ ਵੀ ਲਾਉਂਦਾ ਹਰਜਿੰਦਰ ਡੀਜੇ ਸਾਊਂਡ। ਗੁਰਦੁਆਰਾ ਸਾਹਿਬ ਦੇ ਆਸੇ-ਪਾਸੇ ਆ ਦੀਪਮਾਲਾ ਕਰੀ ਹੋਈ ਆ ਤੇ ਸ਼ਾਮ ਨੂੰ ਬਹੁਤ ਸੋਹਣਾ ਲੱਗੂਗਾ, ਰਾਤ ਨੂੰ ਬਹੁਤ ਸੋਹਣਾ ਲੱਗੂਗਾ ਜਦੋਂ ਚੱਲੀ। ਤੇ ਇੱਥੇ ਥੋੜਾ ਮੋਟਾ ਹਨੇਰੀ ਘੱਟਾ ਮੀਂਹ ਆਈ ਜਾਂਦਾ ਸੀਗਾ, ਤਾਂ ਕਰਕੇ ਥੋੜੀ ਮੋਟੀ ਡੈਕੋਰੇਸ਼ਨ ਕਰਨੀ ਅਸੀਂ ਬੰਦ ਕਰਤੀ ਤੇ ਮੂਹਰੇ ਲਾਈਟਾਂ ਲਾਉਣੀਆਂ ਗਾ, ਉਹ ਕੋੜੀ ਪਈ ਆ ਤੇ ਆਪਣਾ ਸਲਾਹਕਾਰ ਜਾਂਦਾ, ਇਹਨੇ ਸਲਾਹ ਦਿੱਤੀ ਆ ਵੀ ਲਾਈਟਾਂ ਲਾ ਦਿਓ। ਤੇ ਉਧਰ ਹਰਜਿੰਦਰ ਡੀਜੇ ਆਪਣੀ ਪੂਰੀ ਡੈਕੋਰੇਸ਼ਨ ਕਰਵਾਈ ਜਾਂਦਾ ਗਾ ਇਹ ਮੁੰਡਾ। ਤੇ ਇੱਧਰ ਮੈਂਬਰ ਖੜਾ ਗਾ। ਚ ਲੰਗਰ ਸਟਾਰਟ ਹੋ ਗਿਆ ਤੇ ਟਾਈਮ ਸਾਢੇ ਛੇ ਹੋ ਗਏ। ਬੱਚੇ ਅਤੇ ਬੀਬੀਆਂ ਲੰਗਰ ਛਕਾਈ ਜਾਂਦੇ ਤੇ ਆਪਣੇ ਸੇਵਾਦਾਰ ਲੱਗੇ ਹੋਏ ਆ। ਊਧਮ ਸਿੰਘ ਕਲੱਬ ਦੇ ਨੌਜਵਾਨ ਵੀ ਲੱਗੇ ਹੋਏ ਆ। ਬੱਬੂ ਮੋਟਾ ਬਹੁਤ ਯੋਗਦਾਨ ਆ ਬਈ ਇਹਦਾ। ਤੇ ਇੱਧਰ ਆਪਣੇ ਸੇਵਾਦਾਰ ਖੜੇ ਆ, ਬੱਚੇ ਜਿਹੜੇ ਆਪਣੇ ਨਵੇਂ ਉੱਠਣੇ ਆ। ਇੱਧਰ ਚਾਚਾ ਜੀ ਵੀ ਸੇਵਾ ਕਰ ਰਹੇ ਆ। ਪਿੰਡ ਦੇ ਨੌਜਵਾਨ ਬ੍ਰੈਡ ਬ੍ਰੈਡ ਵਿੱਚ ਆਲੂ ਭਰੇ ਸੀ ਜਿਹੜੇ, ਉਹਨਾਂ ਨੂੰ ਕੱਟੀ ਜਾਂਦੇ ਆ। ਤੇ ਆ ਬੱਬੂ ਆ ਜਿਹਨੇ ਚਾਲੀ ਚਾਲੀ ਦੀ ਸੇਵਾ ਲਾਈ ਸੀ, ਚਾਲੀ ਪੰਜਾਹ ਆ ਬੱਬੂ ਬਾਈ ਨੇ ਚਾਲੀ ਚਾਲੀ ਦਾ ਪਹਿਲਾਂ ਦੇ ਗਿਆ ਸੀਗਾ, ਪੰਜਾਹ ਬ੍ਰੈਡਾਂ ਬਾਅਦ ਚੋਂ ਦੇ ਗਿਆ। ਤੇ ਇੱਧਰ ਆਪਣੇ ਜਵਾਕ ਕੱਟੀ ਜਾਂਦੇ ਹੈਗੇ, ਜਿਹੜੇ ਬ੍ਰੈਡ ਕੱਟੀ ਜਾਂਦੇ ਸੀਗੇ ਉਹ ਸਾਰੇ ਬਾਗੇ ਤੇ ਤਿੰਨ ਹੀ ਰਹਿ ਗਏ ਆਪਣੇ ਕੋਲ ਬੰਦੇ। ਤੇ ਇੱਧਰ ਲੰਗਰ ਚੱਲ ਰਿਹਾ ਹੈਗਾ ਤੇ ਮੁੰਡੇ ਲੰਗਰ ਛਕੀ ਜਾਂਦੇ ਆ ਤੇ ਲੰਗਰ ਛਕ ਕੇ ਸੇਵਾ ਕਰਵਾਈ ਜਾਂਦੇ ਆ ਨਾਲ, ਕਿ ਕੰਮ ਆਪਣੇ ਕੋਲ ਬਹੁਤ ਹੈਗਾ ਤੇ ਬ੍ਰੈਡ ਵੀ ਤਿਆਰ ਕਰਨੇ ਆ। ਤੇ ਆਹ ਮੁੰਡੇ ਆਹ ਮੁੰਡੇ ਆਪਣੇ ਕੰਮ ਤੋਂ ਆਏ ਹੈਗੇ, ਕੰਮ ਤੋਂ ਇਹ ਸੇਵਾ ਕਰਨਗੇ ਹੁਣ ਆ ਕੇ। ਸੇਵਾ ਕਰਾਓ, ਚਲੋ ਲੱਗ ਜਾ ਮੁੰਡਿਓ। ਹਲਵਾਈ ਲੱਗਿਆ ਪਿਆ ਜੀ ਤੇ ਆਹ ਬ੍ਰੈਡ ਪਏ ਆ ਤੇ ਉਧਰ ਤੇਲ ਤਪੀ ਜਾਂਦਾ ਹੈਗਾ ਜਿਹਦੇ ਵਿੱਚ ਬ੍ਰੈਡ ਕੱਢਣੇ ਆ ਤੇ ਸ਼ਾਮ ਨੂੰ ਲੰਗਰ ਲਾਉਣਾ ਅਰਦਾਸ ਬਾਅਦ। ਤੇ ਇੱਧਰ ਆਪਣੀਆਂ ਮਾਤਾਵਾਂ ਰੋਟੀਆਂ ਬਣਾਈ ਜਾਂਦੀਆਂ ਗਾ ਤੇ ਉਧਰ ਲੰਗਰ ਚੱਲੀ ਜਾਂਦਾ ਸੰਗਤ ਲਈ। ਗੁਰਦੁਆਰਾ ਸਾਹਿਬ ਵਿੱਚ ਸੰਗਤ ਵਡੇਰੇ ਇਕੱਠੀ ਹੋ ਗਈ।
ਤੇ ਆਪਣੇ ਊਧਮ ਸਿੰਘ ਦੇ ਯੁਵਕ ਸੇਵਾ ਕਲੱਬ ਦੇ ਨੌਜਵਾਨ ਲੱਗੇ ਹੋਏ ਹੈਗੇ ਸੇਵਾ ਤੇ, ਤੇ ਪਿੰਡ ਦੇ ਹੋਰ ਵੀ ਨੌਜਵਾਨ ਸਹਿਯੋਗ ਦੇ ਰਹੇ ਆ, ਜਿਹੜੇ ਕਲੱਬ 'ਚ ਹੈ ਨਹੀਂ ਉਹ ਵੀ ਸਹਿਯੋਗ ਦੇ ਰਹੇ ਆ। ਸੇਵਾ ਕਰੀ ਜਾਂਦੇ ਆ ਮੁੰਡੇ, ਖਾ ਪੀ ਕੇ ਭਾਂਡੇ ਲਈ ਜਾਂਦੇ ਆ, ਜਿੱਥੇ ਭਾਂਡੇ ਮਾਂਜਦੇ ਆ ਉੱਥੇ ਰੱਖੀ ਜਾਂਦੇ ਆ। ਤੇ ਇੱਧਰ ਆਪਣੀਆਂ ਮਾਤਾਵਾਂ ਛਕੀ ਜਾਂਦੀਆਂ ਲੰਗਰ, ਤੇ ਉੱਧਰ ਦਰਬਾਰ ਸਾਹਿਬ ਸਜਾਇਆ ਹੋਇਆ ਹੈਗਾ। ਨਿੰਮੀ ਨੇ, ਨਿੰਮੀ ਲਾਈਟ ਹਾਊਸ ਉਹਨੇ ਸਜਾਇਆ ਹੈਗਾ ਜੀ। ਸੇਵਾ ਚੱਲ ਰਹੀ ਹੈ ਇੱਧਰ, ਸੰਗਤ ਸੇਵਾ ਕਰੀ ਜਾਂਦੀ ਆ ਗੁਰਦੁਆਰਾ ਸਾਹਿਬ। ਹਲਵਾਈ ਲੱਗੇ ਹੋਏ ਇੱਥੇ, ਬ੍ਰੈਡ ਹੁਣ ਕੱਢਣਗੇ ਹਲਵਾਈ ਤੇ ਆਪਣਾ ਸਕੱਤਰ ਜੱਸੂ ਤੇ ਹੈਰੀ ਚਾਚਾ ਬ੍ਰੈਡ ਕੱਢੀ ਜਾਂਦੇ ਹੈਗੇ ਰਾਤ ਵਾਲੇ, ਰਾਤ ਦਾ ਲੰਗਰ ਲਾਉਣਾ ਹੈ ਆਪਾਂ ਜਿਹੜਾ। ਇਹਨੂੰ ਰਾਏ ਦੇ ਰਿਹਾ ਹੈਗਾ। ਹਾਂਜੀ ਬੋਲੋ ਬਈ ਵਾਹਿਗੁਰੂ।
ਪੂਰੇ ਦਾ ਕਰ ਕੈਮਰਾ
ਹੈ ਕੀ ਹੋ ਗਿਆ?
ਕਲੱਬ ਵਾਲੇ ਮੈਂ ਸੇਵਾ ਕਰ ਰਹੇ ਆ, ਬਹੁਤ ਵਧੀਆ।
ਕਲੱਬ ਵਾਲੇ ਹੀ ਕਰਨਗੇ ਬਈ। ਹਾਂਜੀ, ਕਮੇਟੀ ਵਾਲੇ ਵੀ ਬਹੁਤ ਵਧੀਆ ਸਾਥ ਦੇ ਰਹੇ ਆ ਆਪਣਾ।
ਕਮੇਟੀ ਵਾਲੇ ਵੀ ਬਹੁਤ ਵਧੀਆ ਸੇਵਾ
ਆ ਕਮੇਟੀ ਦਾ ਪ੍ਰਧਾਨ ਆ ਬਈ ਗੁਰਦੁਆਰਾ ਸਾਹਿਬ ਦੀ, ਇਹ ਬੰਦਾ ਆਪਣਾ ਸਾਥ ਦੇ ਰਿਹਾ ਹੈਗਾ, ਨਾਲ ਖੜਾ ਹੈਗਾ। ਤੇ ਇੱਧਰ ਮੁੰਡੇ ਆਪਦੀ ਸੇਵਾ ਸਰਧਾ ਨਾਲ ਨਿਭਾ ਰਹੇ ਹੈਗੇ,
ਰਲ ਮਿਲ ਕੇ ਸੇਵਾ ਕਰ ਰਹੇ ਆ।
ਹੂੰ ਕਲੱਬ ਮੈਂਬਰ ਇਕੱਠੇ ਹੋ ਹੋਏ ਹੈਗੇ ਤੇ ਬਾਈ ਮਨਪ੍ਰੀਤ ਇਹਨਾਂ ਸਾਰਿਆਂ ਦੀ ਫੋਟੋ ਖਿੱਚਦਾ ਗਾ, ਸਾਰੇ ਕਲੱਬ ਮੈਂਬਰ। ਪ੍ਰਧਾਨ ਸਾਹਿਬ। ਸਤਿਗੁਰ ਨਾਨਕ ਪ੍ਰਗਟਿਆ, ਮਿਟੀ ਧੁੰਦ ਜਗ ਚਾਨਣ ਹੋਏ। ਤੇ ਸੰਗਤ ਆਉਣੀ ਸਟਾਰਟ ਹੋ ਗਈ। ਬਾਰਾਂ ਵਜੇ ਤੋਂ ਬਾਅਦ ਅਰਦਾਸ ਕੀਤੀ ਜਾਊਗੀ ਤੇ ਬ੍ਰੈਡਾਂ ਦਾ ਲੰਗਰ ਤਿਆਰ ਆ ਗਿਆ। ਆ ਮੁੰਡੇ ਸੇਵਾਦਾਰ ਖੜੇ ਆ ਸਾਰੇ, ਜਿਨ੍ਹਾਂ ਨੇ ਗੁਰਦੁਆਰਾ ਸਾਹਿਬ ਵਿੱਚ ਸੇਵਾ ਨਿਭਾਈ। ਗੁਰਦੁਆਰਾ ਸਾਹਿਬ ਦੀ ਸਜਾਵਟ ਬਹੁਤ ਸੋਹਣੀ ਸਜਾਈ ਆ ਤੇ ਸਮਾਂ ਬਾਰਾਂ ਵੱਜ ਗਏ ਤੇ ਅਰਦਾਸ ਸ਼ੁਰੂ ਹੋਣ ਵਾਲੀ ਆ। ਹੁਣ ਕੁਝ ਕੁ ਸਮੇਂ ਨੂੰ ਅਰਦਾਸ ਹੋਣ ਲੱਗ ਜੂਗੀ। ਨੌਜਵਾਨਾਂ ਨੇ ਟਾਟ ਵਿਛਾਉਣੇ ਸ਼ੁਰੂ ਕਰਤੇ, ਵਿਛਾਈ ਦਿੱਤੇ ਲਗਭਗ। ਪ੍ਰਧਾਨ ਸਾਹਿਬ ਹੋਰੇ ਫਿਰਦੇ ਹੈਗੇ ਤੇ ਹੁਣ ਲੰਗਰ ਚਾਲੂ ਕਰਾਂਗੇ ਬ੍ਰੈਡਾਂ ਦਾ। ਠੀਕ ਹੈ ਪ੍ਰਧਾਨ ਸਾਹਿਬ?
ਚਲੋ ਮੁੰਡਾ ਸਫਾਈ ਸਫੂਈ ਕਰੋ ਯਾਰ। ਖਜ਼ਾਨਚੀ ਸਾਹਿਬ, ਖਜ਼ਾਨਚੀ ਸਾਹਿਬ, ਲੰਗਰ ਕਿੰਨੇ ਵਜੇ ਸਟਾਰਟ ਹੋਣਾ?
ਡੇਢ ਕੁ ਵਜੇ ਲੰਗਰ ਸਟਾਰਟ ਹੋ ਜਾਊਗਾ।
ਡੇਢ ਕੁ ਵਜੇ ਹੋ ਜਾਊਗਾ। ਤਿਆਰੀ ਆਪਾਂ ਪਹਿਲੀ ਕਰਨੀ ਆ।
ਨਹੀਂ, ਤਿਆਰੀ ਤਾਂ ਜ਼ਰੂਰੀ ਹੈ ਨਾ, ਪਹਿਲਾਂ ਕਰਨੀ।
ਹਾਂ, ਜ਼ਰੂਰੀ ਆ। ਆ ਮੁੰਡੇ ਆਪਣੇ ਮਿਹਨਤ ਕਰੀ ਜਾਂਦੇ ਆ, ਦੇਖੋ ਸਟਾਰਟ ਵਸਾਈ ਜਾਂਦੇ ਆ ਕਿਤੇ, ਇੱਧਰ ਬੌਂਕਰ ਮਾਰੀ ਜਾਂਦੇ ਆ, ਇੱਧਰ ਜੱਗ ਵਸਾ ਦੇ ਤੂੰ ਵੀ ਕੁਛ। ਜਸਪਾਲ ਤੇ ਜੱਸੂ ਭਾਂਡੇ ਧੋਈ ਜਾਂਦੇ ਹੈਗੇ, ਆਪਾਂ ਲੰਗਰ ਦੀ ਤਿਆਰੀ ਕਰੀ ਜਾਂਦੇ ਹੈਗੇ। ਤੇ ਇੱਥੇ ਮਨਜੀਤ ਵਿਹਲਾ ਖੜਾ ਗਾ, ਲੱਗ ਗਿਆ ਤੂੰ ਵੀ।
ਮੇਰੀ ਚਾਹ ਦੀ ਡਿਊਟੀ ਆ, ਮੈਂ ਚਾਹ ਵਰਤਾਊਂ ਬਾਈ।
ਹੈਂ, ਚਾਹ ਵਰਤਾ ਲਈ, ਭਰ ਤਾਂ ਲੈ ਆ ਦੇ।
ਚੇਤਨਾ ਧੁਰਤਨਾ ਬਾਹਰ ਗਿਣ ਲਓ, ਚੈੱਕ ਕਰੋ।
ਹੂੰ ਚਾਹ ਬਣੀ ਪਈ ਆ ਤੇ ਬ੍ਰੈਡ ਤਿਆਰ ਆ, ਬਸ ਅਰਦਾਸ ਹੋਣ ਵਾਲੀ ਹੈਗੀ ਤੇ ਅਰਦਾਸ ਹੋ ਗਈ ਜਦੋਂ ਫਿਰ ਆਪਾਂ ਲੰਗਰ ਸਟਾਰਟ ਕਰ ਦੇਣਾ। ਤੇ ਇੱਥੇ ਆਪਣੇ ਕਲੱਬ ਦੇ ਸਾਰੇ ਮੈਂਬਰ ਖੜੇ ਆ ਤੇ ਪ੍ਰਧਾਨ ਸਾਹਿਬ ਖੜੇ ਹੈਗੇ, ਆਪ ਬੈਠੇ ਹੈਗੇ ਪ੍ਰਧਾਨ ਸਾਹਿਬ। ਪੂਰਬ ਦੇ ਮੁੰਡੇ ਸਾਰੇ ਉਡੀਕ ਕਰੀ ਜਾਂਦੇ ਆ ਕਿ ਲੰਗਰ ਕਦੋਂ ਚੱਲੂਗਾ ਤੇ ਲੰਗਰ ਆਪਾਂ ਸਟਾਰਟ ਕਰ ਦੇਣਾ ਬਸ ਥੋੜੇ ਟਾਈਮ ਨੂੰ। ਇੱਧਰ ਮੁੰਡੇ ਲੱਗੇ ਹੋਏ ਆ ਤੇ ਹੁਣ ਆਪਾਂ ਜਿਹੜੇ ਕੱਚੇ ਕੱਢੇ ਸੀਗੇ ਬ੍ਰੈਡ, ਉਹ ਗਰਮ ਕਰ ਰਹੇ ਹੈਗੇ। ਅਰਦਾਸ ਹੋਣ ਲੱਗ ਗਈ ਤੇ ਸਾਰੇ ਸੰਗਤ ਅਰਦਾਸ ਹੋਣ ਲੱਗ ਗਈ ਤੇ ਸਾਰੀ ਸੰਗਤ ਖੜੀ ਹੋ ਗਈ ਅਰਦਾਸ ਲਈ।
ਉਹ ਪਾਣੀ ਥੋੜਾ ਅੱਗੇ ਆ।
ਹੋ ਗਈ ਤੇ ਆਪਣੇ ਨੌਜਵਾਨਾਂ ਨੇ ਪਟਾਕੇ ਚਲਾਉਣੇ ਸਟਾਰਟ ਕਰਤੇ। ਸਾਰੀ ਹੁਣ ਲੰਗਰ ਹਾਲ ਵਿੱਚ ਆਉਣ ਲੱਗ ਗਈ ਤੇ ਇੱਧਰ ਆਪਣੇ ਸ਼ਹੀਦ ਊਧਮ ਸਿੰਘ ਦੇ ਨੌਜਵਾਨ ਸਾਰੇ ਲੰਗਰ ਵਰਤਾਉਣ ਨੂੰ ਤਿਆਰ ਆ ਗਏ। ਚਲੋ ਇੱਧਰ ਬੈਠ ਗਏ, ਚਲੋ ਵਰਤਾਓ ਵਰਤਾਓ। ਲੰਗਰ ਵਰਤਾਉਂਦੇ ਹੋਏ ਪ੍ਰਧਾਨ ਸਾਹਿਬ। ਗੁਰੂ ਜੀ, ਗੁਰੂ ਦੀਆਂ ਪਿਆਰੀਆਂ ਸੰਗਤਾਂ ਪਿਆਰ ਨਾਲ ਲੰਗਰ ਛਕੀ ਜਾਂਦੀਆਂ ਗਾ ਤੇ ਲੰਗਰ ਛਕ ਕੇ ਆਪਣੇ ਘਰ ਵੱਲ ਨੂੰ ਜਾ ਰਹੀਆਂ ਗਾ। ਗੁਰਦੁਆਰਾ ਸਾਹਿਬ ਚੋਂ ਸਾਰੀ ਸੰਗਤ ਜਾ ਚੁੱਕੀ ਆ ਤੇ ਸਵੇਰੇ ਭੋਗ ਪਊਗਾ। ਤੇ ਹੁਣ ਇੱਥੇ ਮੁੰਡੇ ਸਮਾਨ ਸਾਂਭੀ ਜਾਂਦੇ ਆ ਤੇ ਇੱਥੇ ਭਾਂਡੇ ਮਾਂਜਣੇ ਆਪਾਂ।
ਸਮਾਂ ਦਸ ਵੱਜ ਕੇ ਵੀਹ ਮਿੰਟ। ਆਪਾਂ ਰਾਤ ਇੱਥੋਂ ਚਲੇ ਗਏ ਸੀਗੇ ਤੇ ਹੁਣ ਸਵੇਰੇ ਫੇਰ ਆ ਗਏ ਇਸ਼ਨਾਨ ਕਰਕੇ। ਤੇ ਅੱਜ ਤਰੀਕ ਹੈਗੀ ਆ ਪੰਜ ਨਵੰਬਰ ਦੋ ਹਜ਼ਾਰ ਪੱਚੀ। ਪਾਠ ਦੇ ਭੋਗ ਪੈਣੇ ਸਟਾਰਟ ਹੋ ਗਏ, ਅਰਦਾਸ ਹੋਣ ਲੱਗ ਗਈ ਤੇ ਬਾਅਦ ਚੋਂ ਲੰਗਰ ਪ੍ਰਸ਼ਾਦਿਆਂ ਦਾ ਤਿਆਰ ਆ ਗਏ, ਸੰਗਤ ਨੂੰ ਖਵਾ ਕੇ ਫੇਰ ਤੁਰਾਂਗੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਮਰਾ ਗਿਆ ਭਈ ਅਕਾਲ ਕੀ ਸਭ ਸਿੱਖਨ ਕੋ ਹੁਕਮ ਹੈ। ਗੁਰੂ ਗ੍ਰੰਥ ਜੀ ਮਾਨੇ ਸੋਨਿਆ।
ਪੈ ਚੁੱਕਾ ਹੈ ਗੁਰਦੁਆਰਾ ਸਾਹਿਬ ਵਿੱਚ ਤੇ ਸਾਰੀਆਂ ਸੰਗਤਾਂ ਗੁਰੂ ਦੀਆਂ ਲੰਗਰ ਛਕ ਰਹੀਆਂ ਪਿਆਰ ਨਾਲ ਬੈਠ ਕੇ। ਤੇ ਇੱਧਰ ਮਾਤਾ ਆਪਣੀਆਂ ਰੋਟੀਆਂ ਪਕਾ ਰਹੀਆਂ ਨੇ, ਲੰਗਰ ਬਣਾ ਰਹੀਆਂ ਨੇ।